ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ 'ਚ। ਆਪਾਂ ਤੁਹਾਡੇ ਲਈ ਲੈ ਕੇ ਆਏ ਜਮਾਂ ਨਵਾਂ arjun Novo 655 DI Mahindra, ਮਾਡਲ 2023, 2024 ਦੀ ਕਾਪੀ ਆ। ਰੇਟ 11,25,000, 2023 ਮਾਡਲ, ਕਾਪੀ 11 ਦੀ ਹੈ। ਫਰੰਟ ਵੀਲ ਲੱਗੇ ਹੋਏ ਨੇ, 4x4 ਆ। ਟਰੈਕਟਰ ਜਮਾਂ ਹੀ ਨਵਾਂ ਪਿਆ। ਮਹਿੰਦਰਾ Novo 605 DI, 6 year warranty.
ਹਾਂ, ਆਰਾਮ ਨਾਲ। ਮਹੀਨਾ ਹੋ ਗਿਆ। ਬਾਅਦ ਚ ਤੇਰਾ ਲਾਲਾ ਤੂੰ ਦੋ ਘੱਟ ਪਾਈਆਂ।
ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, 3 ਸਪੀਡ ਹੈ। ਛਤਰੀ ਸਮੇਤ ਹੈ, 2023 ਮਾਡਲ, 24 ਦੀ ਕਾਪੀ ਹੈ।
ਹੁਣੀ ਕਰਿਆ।
ਉਹ ਦੇਖ ਲਈ ਮੈਂ ਬੰਦੇ। ਚਲ, ਕਿੰਨੇ ਦਾ ਹੋ ਗਿਆ?
ਚੈੱਕ ਕਰ ਸਕਦੇ ਹੋ ਬੈਟਰੀ ਬਕਸਾ, ਇੰਜਨ ਵਗੈਰਾ ਦੇਖ ਸਕਦੇ ਹੋ ਤੁਸੀਂ। 2023 ਮਾਡਲ ਆ, ਮਗਰਲੇ ਟਾਇਰ 16 9 28 ਦੇ, ਮਗਰਾੜ ਵਗੈਰਾ ਚੈੱਕ ਕਰ ਸਕਦੇ ਹੋ। ਟਰੈਕਟਰ ਜਮਾਂ ਹੀ ਨਵਾਂ ਪਿਆ, 23 ਮਾਡਲ, 24 ਦੀ ਕਾਪੀ ਆ ਕਿਸਾਨ ਵੀਰੋ। ਟਾਇਰਦਾਨ ਵਗੈਰਾ ਚੈੱਕ ਕਰ ਸਕਦੇ ਹੋ, ਖੁੱਲਾ ਡੁੱਲਾ, ਛਤਰੀ ਸਮੇਤ ਹੈ। ਡਰਾਵਲ ਡੰਡਾ ਸਮੇਤ ਆ, ਬੈਕ ਸਾਈਡ ਚੈੱਕ ਕਰ ਸਕਦੇ ਹੋ, ਟਰੈਕਟਰ ਜਮਾਂ ਸਾਫ਼। 2023 ਮਾਡਲ ਹੈ, 24 ਦੀ ਕਾਪੀ ਹੈ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਮਾਲਕ ਵੀਰ ਦਾ ਨੰਬਰ ਪਾਵਾਂਗੇ, ਕੰਟੈਕਟ ਕਰ ਸਕਦੇ ਹੋ।
ਤੇ ਐਂ ਲਾ ਲਾ ਤੂੰ ਉੱਥੇ ਜਾ ਕੇ ਅਸੀਂ ਰੋਜ਼ ਦੇ ਰਹਿੰਦੇ, ਰੋਜ਼ ਛੱਡ ਕੇ ਆਉਂਦੇ।
ਅੱਜ ਦੀ ਇੱਕ ਤੇਰੀ ਖੱਡ 'ਚ ਫਿਰਦਾ ਉੱਥੇ।
ਅੱਛਾ। ਢਿੱਲੇ ਛੱਡ ਦੇ।
ਓਏ, ਉਹ ਛੋਟਾ ਹੀ ਆ ਉਹਦਾ ਛਾਪਾ, ਛੋਟਾ ਹੀ ਆ। ਚਲ ਹਾਂ, ਚਲੋ।